ਤੇ welcome back ਮੇਰੇ ਦੋਸਤੋ ਤੇ ਮੇਰੀਆਂ ਭੈਣੋ ਤੇ ਮੇਰੀਆਂ ਮਾਵੋ। ਕੀ ਹਾਲ ਆ ਪੰਜਾਬੀਓ? ਸਾਰੇ ਜਣੇ ਠੀਕ ਠਾਕ ਹੋ? ਹੋਪ ਕਰਨਾ ਸਾਰੇ ਜਣੇ ਘੈਂਟ ਹੀ ਹੋਵੋਗੇ, ਕਿਉਂਕਿ ਜਿਹੜੇ ਜਿਹੜੇ ਮੇਰੇ ਚੈਨਲ ਤੇ ਉਹ ਸਾਰੇ ਹੀ ਘੈਂਟ ਆ।
बात तो सही है।
ਤੇ ਜਿਹੜੇ ਚੈਨਲ ਤੇ ਨਵੇਂ ਆ, ਉਹ ਛੇਤੀ ਛੇਤੀ ਪਹਿਲਾਂ ਕਰ ਲਓ ਸਬਸਕ੍ਰਾਈਬ, ਕਿਉਂਕਿ ਪਲੇਟ ਲਾਣੀ ਹੈ ਨਾ। ਪਲੇਟ ਦੀ ਗੱਲ ਆਪਾਂ ਪਹਿਲਾਂ ਵੀ ਕੀਤੀ ਸੀ, ਪਲੇਟ ਆਪਾਂ ਲਾ ਦੇਣੀ ਹੈ ਇਸ ਮਹੀਨੇ। ਤੇ ਛੇਤੀ ਛੇਤੀ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਆ ਵੀਡੀਓ ਦੇ ਵਿੱਚ, ਕੀ ਕਰਨਾ ਕੀ ਨਹੀਂ। ਤੇ ਵੀਡੀਓ ਤੁਸੀਂ ਚੈੱਕ ਲਿਆ, ਥੰਬਨੇਲ ਚੈੱਕ ਕੀਤਾ, ਕਹਿੰਦੇ VIDEO LEAK, ਇਹਨਾਂ ਦੀ ਪਤਾ ਨਹੀਂ ਕਿਵੇਂ VIDEO LEAK ਹੋ ਜਾਂਦੀ ਹੈ। ਤੁਸੀਂ ਪਹਿਲਾਂ ਕਮੈਂਟ ਠੋਕ ਦਿਓ, ਕਿਉਂਕਿ ਵੀਡੀਓ ਹੈਗੀ ਘੈਂਟ। ਸ਼ੁਰੂ ਤੋਂ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ, ਕਿਉਂਕਿ ਤਾਂ ਹੀ ਸਵਾਦ ਆਣਾ ਆ। ਜਿਵੇਂ ਪਹਿਲਾਂ ਵੀਡੀਓ ਨੂੰ ਪਿਆਰ ਕਰ ਰਹੇ ਹੋ ਤੇ ਇਹ ਵੀਡੀਓ ਨੂੰ ਵੀ ਪਿਆਰ ਕਰਿਆ ਕਰੋ। ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰ। ਤੇ ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਹ ਵੀਡੀਓ ਕਰਦੇ ਇੱਥੋਂ ਸ਼ੁਰੂ, ਚੈੱਕ ਕਰੋ।
ਐਮਐਲਏ ਹੁਣੀ ਆਪਣੇ ਅਕਾਊਂਟ ਵਿੱਚ ਮੇਰੀ ਰੀਲਾਂ ਪਾਣੀਆਂ ਬੰਦ ਕਰ ਦੇ। ਮੈਂ ਤੈਨੂੰ ਪਰਸਨਲੀ ਵੀ ਬਹੁਤ ਵਾਰੀ ਵਾਰਨ ਕਰ ਚੁੱਕੀ ਆ। ਹੁਣ ਇਹ ਨਾ ਹੋਵੇ ਮੈਨੂੰ ਕੋਈ ਨਾ ਕੋਈ ਸਟੈਪ ਚੱਕਣਾ ਪਵੇ। ਮੈਂ ਤੈਨੂੰ ਬਾਰ-ਬਾਰ ਕਹਿ ਰਹੀ ਹਾਂ, ਆਪਣੇ ਅਕਾਊਂਟ ਵਿੱਚ ਮੇਰੀ ਪਰਸਨਲ ਪਿਕਸ ਤੇ ਮੇਰੀ ਵੀਡੀਓ ਪਾਣੀਆਂ ਬੰਦ ਕਰ ਦੇ।
ਪਹਿਲਾਂ ਬੋਲਣਾ ਤੇ ਸਿੱਖ ਲੈ, ਬੋਲਣਾ ਸਿੱਖ ਲੈ, ਬਾਅਦ ਚ ਆਈ ਇੰਸਟਾਗ੍ਰਾਮ ਤੇ।
有人。
ਪਹਿਲਾਂ ਕਲਾਸਾਂ ਲਾ ਬੋਲਣ ਦੀ। ਕੀ ਗੱਲ, ਪਾਨ ਪੂਨ ਖਾ ਕੇ ਕਰ- ਕਰ ਰਹੀ ਹੈ? ਉਹ ਮੈਂ ਤੈਨੂੰ ਪਰਸਨਲ ਪਰਸਨਲ ਫੋਟੋਆਂ ਨਹੀਂ, ਤੁਹਾਡੀਆਂ ਪਰਸਨਲ ਫੋਟੋਆਂ ਤੁਹਾਡੀਆਂ ਤਾਂ ਬੇੜਾ ਬਹਿ ਜੇ ਤੁਹਾਡੇ, ਮੈਂ ਛਿੱਤਰ ਫੇਰਾਂ। ਹੱਦ ਕੀ ਤੇ ਦੂਜੇ ਕੇ ਦਿਨ ਤੁਸੀਂ ਆ ਜਾਂਦੇ ਹੋ ਕੋਈ ਨਾ ਕੋਈ ਪਰਸਨਲ ਲੀਡਰ। ਸਾਲਾ ਸਾਡਾ ਤਾਂ ਕੋਈ ਪਰਸਨਲ ਕੁਝ ਲੀਕ ਨਹੀਂ ਤਾਂ ਤੁਹਾਡੇ ਹੀ ਹੁੰਦਾ, ਆਪਣੀ ਬੇੜਾ ਗਰਕ ਕੀਤਾ ਵੇ। ਇਹ ਸਭ ਕੁਝ ਫਰੋਡ ਆ ਵੀਰੋ, ਇਹਨਾਂ ਦੇ ਚੱਕਰ 'ਚ ਨਾ ਪਿਆ ਕਰੋ। ਇਹ ਸਿਰਫ ਪੇਜ ਵਾਲਿਆਂ ਦੀ ਪ੍ਰਮੋਸ਼ਨਾਂ ਕਰਦੇ ਨੇ। ਤੇ ਬਾਕੀ ਮੈਂ ਪੇਜ ਵਾਲੇ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ, ਤੁਹਾਨੂੰ ਇਹੀ ਲੰਡੂ ਹੀ ਮਿਲਦੇ ਨੇ, ਹੋਰ ਕੋਈ ਚੰਗੇ ਬੰਦਿਆਂ ਕੋਲੋਂ ਕਰਾਓ। ਸਾਡੇ ਆ ਲੰਡੂ ਤੇ ਜਿਹਨਾਂ ਨੂੰ ਬੋਲਣ ਦਾ ਪਤਾ ਨਹੀਂ, ਇਹਨੇ ਪ੍ਰਮੋਸ਼ਨ ਤੁਹਾਡੀ, ਇਹ ਤਾਂ ਪ੍ਰਮੋਸ਼ਨਾਂ ਵੀ ਨਹੀਂ ਸਹੀ ਤਰ੍ਹਾਂ ਕਰ ਰਹੀ। ਦੱਸ ਯਾਰ, ਪਹਿਲਾਂ ਨਾ ਚੰਗੇ ਡਾਕਟਰ ਕੋਲ ਦਵਾਈ ਦਵਾਈ ਲੈ। ਮੈਨੂੰ ਲੱਗਦਾ ਤੇਰੇ ਮੂੰਹ 'ਚ ਛਾਲੇ ਛੁਲੇ ਹੋਏ ਐ। ਹੈਂ, ਟਾਈਮ ਸਿਰ ਟੱਟੀ ਟੁੱਟੀ ਆ ਰਹੀ ਤੈਨੂੰ? ਮੈਨੂੰ ਲੱਗਾ ਮੂੰਹ ਮਾ ਤਾਂ ਨਹੀਂ ਪੱਕਿਆ ਪਿਆ ਤੇਰਾ। ਹੱਦ ਕੀਤੀ ਹੈ ਬੇੜਾ ਵੇ। ਦੂਜੀ ਮੂੰਹ ਚੁੱਕ ਕੇ ਫੜਾ ਪੁੱਤਰੇ।
ਜਲੰਧਰ ਵਾਲਿਆ, ਮੈਂ ਤੈਨੂੰ ਬਾਰ-ਬਾਰ ਕਹਿ ਰਹੀ ਹਾਂ, ਆਪਣੇ ਅਕਾਊਂਟ ਵਿੱਚ ਮੇਰੀ ਰੀਲਾਂ ਪਾਣੀਆਂ ਬੰਦ ਕਰ ਦੇ, ਕਿਉਂਕਿ ਮੈਂ ਆਲਰੇਡੀ ਦੋ ਅਕਾਊਂਟ ਨੂੰ ਰਿਪੋਰਟ ਕਰਵਾ ਚੁੱਕੀ ਹਾਂ। ਇਹ ਨਾ ਹੋਵੇ ਤੇਰੀ ਥਰਡ ਆਈਡੀ ਹੁਣ ਸਿੱਧਾ ਥਾਣੇ ਵਿੱਚ ਜਾ ਕੇ ਕੰਪਲੇਂਟ ਕਰਾਵਾਂ ਮੈਂ।
ਕਿਹੜੀ ਪਰਸਨਲ, ਕਿਹੜੀ ਤੇਰੀ ਵੀਡੀਓ ਸੀ? ਟੱਟੀ ਕਰਦੀ ਸੀ? ਕਿਉਂ ਬਣਾਈ ਤੂੰ ਇਹੋ ਜਿਹੀ ਵੀਡੀਓ? ਹੱਦ ਕੀਤੀ। ਪਰਸਨਲ ਕਿਹੜੀ ਵੀਡੀਓ ਨੇ? ਪਹਿਲਾਂ ਤਾਂ ਮੈਨੂੰ ਇਹ ਦੱਸੋ, ਤੁਸੀਂ ਪਰਸਨਲ ਵੀਡੀਓ ਬਣਾਉਂਦੇ ਕਿਉਂ? ਪਰਸਨਲ ਵੀਡੀਓ ਬਣਾਉਣਾ ਸਿਰ ਤੇ ਬੰਬ ਬੰਨਣਾ, ਤੇ ਉਹਨੇ ਫੁੱਟਣਾ ਹੀ ਫੁੱਟਣਾ। ਹੱਦ ਕੀਤੀ ਹੈ।
बात तो सही है।
ਤੁਹਾਡਾ ਬੇੜਾ। ਮੈਂ ਤੁਹਾਨੂੰ ਵੀਰੋ, ਪੇਜਾਂ ਵਾਲੇ ਵੀਰਾਂ ਨੂੰ ਬੇਨਤੀ ਕਰਨਾ ਆ, ਇਹਨਾਂ ਕੋਲੋਂ ਪੈਸੇ ਨਾ ਖਰਾਬ ਕਰਵਾਓ ਆਪਣੇ। ਪ੍ਰਮੋਸ਼ਨਾਂ ਇਹਨਾਂ ਕੋਲ ਨਹੀਂ, ਇਹਨਾਂ ਕੋਲ ਪ੍ਰਮੋਸ਼ਨਾਂ ਵੀ ਨਹੀਂ ਸਹੀ ਤਰ੍ਹਾਂ ਹੋ ਰਹੀਆਂ। ਪਰਸਨਲ ਬੇੜਾ ਬਹਿ ਜੀ, ਹੱਦ ਕੀਤੀ ਵੀ ਹੈ। ਹਰੇ ਦਾ ਨਾ ਨਵਾਂ ਨਵਾਂ ਵਿਆਹ ਹੋਇਆ ਹੈ। ਦਿਖਾਵਾਂ ਤੁਹਾਨੂੰ ਚੂੜੇ ਵਾਲੀ ਫੋਟੋ? ਆ ਚੈੱਕ ਕਰੋ। ਆਹਾ, ਤੇ ਆ ਦੇਖ, ਸਿੱਧਾ ਹੀ ਚੂੜਾ ਤੋਂ ਨਹੀਂ। ਲੋਕਾਂ ਨੇ ਹਲੇ ਮਨ ਕੀ ਇਹਨਾਂ ਨੂੰ ਰਸੋਈ 'ਚ ਵਾੜਨਾ ਸੀ ਤੇ ਆ ਇੰਸਟਾਗ੍ਰਾਮ ਤੇ ਆ ਗਈ। ਰਸੋਈ 'ਚ ਵੜੋ, ਰਸੋਈ 'ਚ ਵੜਨ ਦਾ ਟਾਈਮ ਹੈ ਤੁਹਾਡਾ, ਇੰਸਟਾਗ੍ਰਾਮ ਤੇ ਕੁਛ ਨਹੀਂ ਹੈਗਾ। ਇੰਸਟਾਗ੍ਰਾਮ ਨੇ ਪਹਿਲੇ ਹੀ ਬਹੁਤ ਗੰਦ ਪਿਆ, ਪਰ ਤੁਹਾਡੀ ਕਮੀ ਨਹੀਂ ਹੈਗੀ।
बात तो सही है।
ਇਸ ਲਈ ਨਾ ਕੋਈ ਚੱਜ ਦੇ ਕੰਮ ਕਰ ਲਓ। ਕੋਈ ਕੋਈ ਕਾਮਨ ਸੈਂਸ ਹੈ ਆਪ ਮੇ? ਦਿਮਾਗ ਹੈ?
बात तो सही है।
ਝਾਂਜਰਾਂ ਚ ਪਾ ਕੇ ਛਣਕਾ ਦਿੰਨੀ ਹੋਵੇ ਤੇਰੇ ਵਰਗੇ।
ਉੱਡਣਾ ਉੱਡਣਾ ਬੇਗਲਾ ਦੁਨੀਆ ਤੇਰੇ ਵਰਗੇ ਝਾਂਜਰਾਂ ਦੇ ਵਿੱਚ ਛਣਕਾ। ਨਹੀਂ, ਇਹ ਮੁਜਰੇ ਕਰਨੇ ਪੇਕਿਆਂ ਤੋਂ ਸਿੱਖੇ ਸੀ ਕਿ ਸਹੁਰਿਆਂ ਦੀ ਫਰਮਾਇਸ਼ ਤੇ ਸ਼ੁਰੂ ਕੀਤਾ ਹੈ? ਨਹੀਂ, ਮੈਂ ਤੇ ਉਹ ਬੰਦੇ ਦਾ ਧੰਨ ਧੰਨ ਆ ਉਹ ਬੰਦੇ ਤੋਂ ਜਿਹੜਾ ਇਹਦਾ ਘਰ ਵਾਲਾ ਵੀਰ, ਮੈਂ ਸੱਚੀ ਤੂੰ ਧੰਨ ਹੈ, ਸੱਚੀ ਧੰਨ ਹੈ ਵੀਰ। ਨਹੀਂ, ਜਨਾਨੀ ਨੂੰ ਚੁੱਲ੍ਹੇ ਤੇ ਵਾੜਨਾ ਸੀ, ਇਹਨਾਂ ਨੇ ਇੰਸਟਾਗ੍ਰਾਮ ਤੇ ਵਾੜਤਾ। ਸੱਚੀ ਧੰਨ, ਹਾਲੇ ਤੇ ਚੂੜਾ ਵੀ ਨਹੀਂ ਉਤਰਿਆ ਇਹਦਾ ਵਿਚਾਰੇ ਦਾ, ਤੁਸੀਂ ਕਿਹੜੇ ਕੰਮੀ ਲਾਤਾ ਇਹਨੂੰ। ਐਦਾਂ ਨਾ ਕਰੋ, ਇਹ ਚੀਜ਼ਾਂ ਹਾਨੀਕਾਰਕ ਨੇ। ਇਹ ਤੁਹਾਨੂੰ ਹਲੇ ਹਲੇ ਸਵਾਦ ਲੱਗ ਰਿਹਾ, ਮਜ਼ਾ ਆ ਰਿਹਾ, ਪਰ ਮੈਂ ਦੇਖਿਆ ਇਹਨਾਂ ਨੂੰ ਫਰਕ ਨਹੀਂ ਪੈਂਦਾ ਵੀਰੋ, ਕਿਉਂਕਿ ਇਹਨਾਂ ਨੂੰ ਬਹੁਤ ਨੈਗੇਟਿਵ ਕਮੈਂਟ ਵੀ ਆਉਂਦੇ ਨੇ। ਕਿ ਐਸਾ ਤਾਂ ਕੋਈ ਹੈ ਨਹੀਂ ਕਿ ਬੜੀ ਕੋਈ ਕਟਰੀਨਾ ਕੈਫ ਜਿਹੜੇ ਇਹਨੂੰ ਮੈਸੇਜ ਜਾਂ ਕਮੈਂਟ ਦੇਖਦੇ ਨਹੀਂ। ਸਾਰੀ ਚੀਜ਼ਾਂ ਨੋਟ ਕਰਦਾ, ਹਰੇਕ ਬੰਦਾ ਨੋਟ ਕਰਦਾ। ਮੰਨ ਲਾ ਮੈਨੂੰ ਕੋਈ ਕਮੈਂਟ ਮਾਰੂਗਾ ਤਾਂ ਮੈਨੂੰ ਪਤਾ ਨਹੀਂ ਲੱਗੂਗਾ? ਸਭ ਕੁਝ ਪਤਾ ਲੱਗਾ। ਜਾਣ ਕੇ ਇਗਨੋਰ ਕਰਕੇ ਆਪਣੀ ਬੇਇੱਜ਼ਤੀ ਕਰਾ ਕੇ ਤਾਂ ਕੋਈ ਕਹੇ ਬੇਸ਼ਰਮਾ ਡੁੱਲਕੀ ਡਾਲ, ਤਾਂ ਅਸੀਂ ਕਹਿੰਦੇ ਡੁੱਲ ਖਾਂਦੇ ਆ। ਇਹ ਸੱਚੀ ਗੱਲ ਹੈ ਵੀਰੋ, ਇਹਨਾਂ ਨੂੰ ਸਭ ਕੁਝ ਪਤਾ ਲੱਗਦਾ, ਪਰ ਤਾਂ ਵੀ ਇਹ ਚੀਜ਼ ਇਗਨੋਰ ਕਰਦੇ ਨੇ, ਕਿਉਂਕਿ ਇਹ ਹੈਗੇ ਨੇ ਬੇਸ਼ਰਮ।
प्लीज, ये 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 अच्छा नहीं, ये।
ਜਿਹੜਾ ਖੜਾ ਹੈ ਤੇ ਸਵਾਦ ਲੈਣ ਨੂੰ,
有人，
ਤੇ ਤੁਸੀਂ ਸਵਾਦ ਦੇ ਕਿਉਂ ਰਹੇ ਹੋ? ਕੀ ਲੋੜ ਪੈ ਗਈ ਇਸ ਉਮਰੇ ਸਵਾਦ ਦੇ? ਨਹੀਂ, ਲੋਕਾਂ ਦਾ ਤੇ ਕੰਮ ਹੈ ਸਵਾਦ ਲੈਣਾ। ਲੋਕ ਤੇ ਭਾਲਦੇ ਨੇ ਮੀਟ ਮਸਾਲਾ ਸਭ ਕੁਝ ਕਿ ਉਹਨਾਂ ਨੂੰ ਨੂਨ ਮਿਰਚ ਮਸਾਲਾ ਤੁਸੀਂ ਕਿਉਂ ਦੇ ਰਹੇ ਹੋ? ਇੱਥੇ ਇੱਕ ਗੱਲ ਹੈ ਕਿ ਮਿੱਟੀ ਵਿੱਚ ਮਿਲ ਜਾਂਦੇ ਨੇ ਹੱਸਦੇ ਵਸਦੇ ਚਿਹਰੇ, ਚਿੱਟੀ ਬਾਬਲ ਦੀ ਪੱਗ ਨੂੰ ਦਾਗ ਲਾ ਰਹੇ ਨੇ ਇਸ਼ਾਰੇ ਭੈਣੇ ਤੇਰੇ। ਜਿਸ ਰਾਹ ਤੇ ਬਦਨਾਮੀ ਮਿਲੇ ਉਸ ਰਾਹ ਤੇ ਨਹੀਂ ਲੰਘੀਦਾ, ਆ ਚਾਰ ਕੁ ਲਾਈਕਾਂ ਪਿੱਛੇ ਨਾ ਭੈਣੇ ਇੱਜ਼ਤਾਂ ਨੂੰ ਸੂਲੀ ਤੇ ਟੰਗੀਦਾ। ਪਹਿਲਾਂ ਇਹਨਾਂ ਨੇ ਕਿਹਾ ਕਿ ਜਿਹੜਾ ਖਾਣਾ ਫਿਰਦਾ ਸਵਾਦ ਲੈਣ। ਆ ਤੁਸੀਂ ਵੀਡੀਓ ਵੇਖ ਲਈ, ਉਸ ਤੋਂ ਬਾਅਦ ਆਹ ਵੀਡੀਓ ਵੇਖੋ।
ਛੱਡ ਕੇ ਰੰਨ ਮਲਾਈ ਵਰਗੀ ਵੇ ਕਿੱਥੇ ਤੁਰਿਆ ਫਿਰਦਾ ਏ, ਛੱਡ ਕੇ ਰੰਨ ਮਲਾਈ।
ਛੱਡ ਕੇ ਰੰਨ ਮਲਾਈ ਵਰਗੀ ਕਿੱਧਰ ਤੁਰਿਆ ਫਿਰਦਾ ਏ। I think ਉਹ ਲੈਟਰਿੰਗ ਗਿਆ ਹੋਏਗਾ। ਨਹੀਂ, ਹੁਣ ਵਿਚਾਰੇ ਜੰਗਲ ਪਾਣੀ ਤੇ ਜਾਣਾ ਹੀ ਹੈ, ਹੈ ਹਲਕਾ ਤੇ ਹੋਣਾ ਹੀ ਹੈ।
有人，
ਉਹ ਤੇ ਕੁਦਰਤ ਹੈ, ਉਹਨੂੰ ਕੋਈ ਵੀ ਨਹੀਂ ਰੋਕ ਸਕਦਾ। ਤੁਸੀਂ ਵੀ ਨਹੀਂ ਰੋਕ ਸਕਦੇ, ਮੈਂ ਵੀ ਨਹੀਂ ਰੋਕ ਸਕਦਾ, ਜੇ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਉਹ ਵੀ ਨਹੀਂ ਰੋਕ ਸਕਦਾ, ਕੋਈ ਵੀ ਨਹੀਂ ਰੋਕ ਸਕਦਾ। ਸਮਝਦੇ ਨਾ ਮੇਰੀ ਗੱਲ? ਇਹ ਉਹ ਕੁਦਰਤ ਆ, ਕੁਦਰਤ ਨਾਲ ਕੋਈ ਖਿਲਵਾੜ ਨਹੀਂ ਕਰ ਸਕਦਾ। ਜੇ ਕੁਦਰਤ ਨਾਲ ਕੋਈ ਛੇੜਛਾੜ ਕਰੂਗਾ ਤੇ ਉਹ ਭਸਮ ਹੋ ਜੂ। ਸਮਝਦੇ ਮੇਰੀ ਗੱਲ? ਕਿਉਂਕਿ ਵੀਰੋ ਹੁਣ ਆਨੇ ਮੁੱਦੇ ਤੇ, ਫਿਰ ਕਹਿੰਦੇ ਨੇ ਗਲਤ ਬੋਲਦੇ ਨੇ ਸਾਨੂੰ। ਵੇਖ ਰਹੇ ਹੋ ਤੁਸੀਂ ਲੱਛਣ, ਵੇਖ ਰਹੇ ਹੋ? ਇਹ ਚੀਜ਼ਾਂ ਗਲਤ ਨੇ ਮੇਰੇ ਭੈਣ ਜੀ, ਇਹ ਚੀਜ਼ਾਂ ਨਾ ਕਰੋ ਮੇਰੀਆਂ ਭੈਣੋ, ਨਾ ਕਰੋ, ਨਾ ਕਰੋ। ਕੁਛ ਨਹੀਂ ਰੱਖਿਆ ਇਹ ਕੰਮਾਂ 'ਚ, ਸੱਚੀ ਕਹਿ ਰਿਹਾ। ਨਹੀਂ, ਕੋਈ ਟਾਈਮ ਹੁੰਦਾ ਸੀ ਵੀਰੋ, ਕੁੜੀਆਂ ਡਰਦੀਆਂ ਸਨ ਕਿ ਸੱਸ ਚੰਗੀ ਮਿਲ ਜੇ, ਤੇ ਅੱਜ ਦੇ ਟਾਈਮ 'ਚ ਅੱਜ ਕੱਲ੍ਹ ਸੱਸਾਂ ਉਡੀਕਦੀਆਂ ਨੇ ਕੋਈ ਕੁੜੀ ਨੂੰਹ ਧੀ ਚੰਗੀ ਮਿਲ ਜੇ। ਰੀਲਾਂ ਬਣਾਉਣ ਵਾਲੀਆਂ ਨਾ ਲੱਕ ਹਿਲਾਉਣ ਵਾਲੀਆਂ, ਹੋ ਕੀ ਰਿਹਾ ਇਹਨਾਂ ਨੂੰ? ਹੋਰ ਇਹਨਾਂ ਨੂੰ ਕੋਈ ਕੰਮ ਹੀ ਹੈ ਨਹੀਂ, ਜਾਂ ਰੀਲਾਂ ਬਣਵਾ ਲਓ, ਜਾਂ ਲੱਕ ਹਿਲਾ ਲਓ, ਜਾਂ ਗੰਦ ਪਵਾ ਲਓ।
क्या बात है सर, क्या बात, ये बात है।
ਦੀਦੀ, ਰੀਲਾਂ ਦੇ ਚੱਕਰ 'ਚ ਹੱਥ ਨਾ ਸਾੜ ਲਿਓ। ਕਿਤੇ ਪਤਾ ਲੱਗੇ ਰੋਟੀ ਸੇਕਣ ਦੇ ਚੱਕਰ 'ਚ ਆਪਣਾ ਹੱਥ ਸੇਕਦਾ, ਹੱਥ ਦਾ ਭਟੂਰਾ ਬਣ ਜੇ। ਨਹੀਂ, ਫਿਰ ਕਹਿੰਦੀਆਂ ਨੇ ਸੱਸਾਂ ਮਾੜੀਆਂ ਨੇ, ਸੱਸਾਂ ਸਾਨੂੰ ਮਾੜਾ ਬੋਲਦੀ। ਹੁਣ ਮੈਂ ਕੀ ਬੋਲਾਂ ਤੇ ਕੀ ਨਾ ਬੋਲਾਂ, ਤੁਸੀਂ ਆਪ ਸਿਆਣੇ ਹੋ। ਸੱਸਾਂ ਸੱਚੀ ਮਾੜੀਆਂ ਨੇ? ਹੈ ਨਾ ਕਰੋ ਇਹ ਚੀਜ਼ਾਂ, ਹਾਨੀਕਾਰਕ ਨੇ ਸਿਹਤ ਲਈ ਬਹੁਤ। ਨਹੀਂ, ਤੁਸੀਂ ਵਿਆਹ ਕਰਾ ਲਿਆ, ਗੁੱਡ ਹੈ, ਵਧੀਆ ਵਿਆਹ ਵਾਲੀ ਲਾਈਫ ਜੀਓ ਆਪਣਾ, ਹਨਾ? ਆਪਣੇ ਬੱਚਿਆਂ ਦਾ ਭਵਿੱਖ ਸੋਚੋ ਕਿ ਹਾਂ ਅੱਗੇ ਕੀ ਕਰਨਾ ਆ, ਕਿਵੇਂ ਕਿਵੇਂ ਮਤਲਬ ਕਿ ਸਰਵਾਈਵ ਕਰਨਾ, ਕੀ ਕੀ ਲਾਈਫ। ਆਂਦੇ ਹੀ ਚੁੱਲ੍ਹੇ 'ਚ ਚੁੱਲ੍ਹਾ ਚੌਂਕਾ ਘੱਟ ਇਹਨਾਂ ਨੂੰ ਚਾਹੀਦਾ ਤੇ ਇਹਨਾਂ ਨੂੰ ਇੰਸਟਾਗ੍ਰਾਮ ਚਾਹੀਦਾ ਵੱਧ ਤੋਂ ਵੱਧ। ਕੁਛ ਨਹੀਂ ਹੈਗਾ ਇਹ 'ਚ ਕੋਈ ਸਾਲਾ। ਮੈਂ ਕਹਿੰਦਾ ਜਿੰਨੇ ਅਨਪੜ੍ਹ ਬੰਦੇ ਨੇ ਸਾਰੇ ਮੇਰੇ ਕੋਲ ਮੇਰੀ ਫੀਡ 'ਚ ਆਣੇ ਨੇ। ਹੱਦ ਕੀਤੀ, ਇਹਨਾਂ ਕਰਕੇ ਅਸੀਂ ਦੋ ਦੋ ਤਿੰਨ ਤਿੰਨ ਜੀਬੀਆਂ ਖਰਾਬ ਕਰੀ ਜਾਂਦੇ ਆ। ਵੈਸੇ ਗਲਤੀ ਤਾਂ ਸਾਡੀ ਵੀ ਹੈ ਜਿਹੜਾ ਅਸੀਂ ਦੇਖਦੇ ਹਾਂ। ਅਨਫੋਲੋ ਕਰ ਦਿਓ ਜਿਹੜੇ ਜਿਹੜੇ ਇਹਨਾਂ ਨੂੰ ਇਹੋ ਜਿਹੇ ਨੂੰ ਦੇਖਦੇ ਹੋ। ਇਹਨਾਂ ਨੂੰ ਫੋਲੋ ਨਹੀਂ ਕਰੀਦਾ, ਚੰਗੀਆਂ ਚੀਜ਼ਾਂ ਨੂੰ ਫੋਲੋ ਕਰੋ ਜਿਹੜੀ ਜਿਹਦੇ ਨਾਲ ਸਿਹਤ ਮਿਲੇ। ਸਮਝਦੇ ਹੋ ਗੱਲ? ਜਿਵੇਂ ਮੈਂ ਇੱਕ ਨਾ ਵੀਡੀਓ ਵੇਖਿਓ ਪਹਿਲਾਂ ਆਹ ਵਾਲੀ।
प्लीज, ये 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 अच्छा नहीं।
ਦੇਖ ਲਈ ਵੀਡੀਓ, ਹੁਣ ਇਹਦੇ ਕਮੈਂਟ ਪੜ੍ਹਾਂ ਮੈਂ ਤੁਹਾਨੂੰ ਇੱਕ ਦੋ, ਮੈਂ ਪੜ੍ਹ ਕੇ ਸੁਣਾਉਣਾ ਕੀ ਕਹਿ ਰਹੇ ਲੋਕ। ਆਂਟੀ ਜੀ ਘਰ ਸੰਭਾਲ ਲਓ, ਪਹਿਲਾ ਕਮੈਂਟ, ਠੀਕ ਆ। ਭਾਬੀ ਜੀ ਬਹੁਤ ਮਸਤ ਹੋ, ਆਹਾ ਹਾ, ਆਂਟੀ ਔਨ ਫਾਇਰ ਫਾਇਰ। ਇਹਨਾਂ ਨੇ ਰਿਪਲਾਈ ਵੀ ਕੀਤਾ, ਕਹਿੰਦੇ ਮਰ ਜਾਣਿਆ ਮੈਂ ਵੀਹ ਦੀ ਆ। ਅੱਛਾ, ਸਹੀ ਹੈ। ਅਸੀਂ ਨਾਲ ਨਾਲ ਉਹ ਵੀ ਦੇ ਰਹੇ ਨੇ ਆਪਣਾ ਸਪਸ਼ਟੀਕਰਨ ਵੀ ਕਿ ਮੈਂ ਆਂਟੀ ਨਹੀਂ ਹੈਗੀ, ਮੈਂ ਹਲੇ ਕੁੜੀ ਆ। ਓਕੇ। ਤੇ ਹੋਰ ਬਾਕੀ ਇੰਨੇ ਗੰਦੇ ਕਮੈਂਟ ਨੇ, ਮੈਂ ਤੁਹਾਨੂੰ ਆ ਮੈਂ ਸਕਰੀਨਸ਼ਾਟ ਲੈ ਕੇ ਥੋੜ੍ਹੀ ਥੋੜ੍ਹੀ ਚੀਜ਼ਾਂ ਬਲਰ ਕਰਕੇ ਲਾਤੀਆਂ, ਚੈੱਕ ਕਰ ਲਓ। ਆ ਤੁਸੀਂ ਦੇਖ ਲਓ, ਇੰਨੇ ਗੰਦੇ ਕਮੈਂਟ ਨੇ, ਮੈਂ ਕਹਿੰਦਾ ਮੈਂ ਬੋਲ ਕੇ ਨਹੀਂ ਦੱਸ ਸਕਦਾ ਕਿਉਂਕਿ ਆਪਣਾ ਫੈਮਿਲੀ ਪ੍ਰੋਗਰਾਮ ਆ ਪ੍ਰੋਗਰਾਮ ਆ ਸੋਰੀ, ਤੇ ਆਪਾਂ ਆਪਾਂ ਆਪਣੀ ਆਪਣਾ ਗੰਦਗੀ ਨਹੀਂ ਫੈਲਾਣੀ, ਠੀਕ ਹੈ ਨਾ? ਤੇ ਹੁਣ ਮੈਨੂੰ ਆਹ ਲੋਕ ਇਹ ਨਹੀਂ ਕਹਿ ਸਕਦੇ ਕਿ ਅਸੀਂ ਫੇਮ ਲਈ ਨਹੀਂ ਕਰਦੇ। ਜੇ ਫੇਮ ਲਈ ਨਹੀਂ ਨਾ ਕਰਦੇ, ਆ ਕਮੈਂਟ ਆਫ ਕਰਦੀ ਜਾਂ ਇਹੋ ਜਿਹੀ ਵੀਡੀਓ ਨਾ ਪਾਉਂਦੀ। ਚੱਲ ਵੀਡੀਓ ਪਾ ਵੀ ਦਿੱਤੀ, ਕੋਈ ਚੱਕਰ ਨਹੀਂ ਹੈਗਾ, ਕਮੈਂਟ ਆਫ ਕਰਦੇ ਇੱਧਰ ਹੀ। ਤਿੰਨ ਹਜ਼ਾਰ ਕਮੈਂਟ ਆਇਆ ਪਿਆ ਵੀਡੀਓ ਤੇ, ਤੇ ਤਿੰਨ ਹਜ਼ਾਰ ਚੋਂ ਘੱਟੋ ਘੱਟ ਮੇਰੇ ਖਿਆਲ ਦੋ ਹਜ਼ਾਰ ਕਮੈਂਟ ਇਹੋ ਜਿਹਾ ਆਇਆ ਜਿਹੜਾ ਕੋਈ ਨਹੀਂ ਪੜ੍ਹ ਸਕਦਾ। ਸਮਝਦੇ ਮੇਰੀ ਗੱਲ? ਪਲੀਜ਼ ਇਹ ਚੀਜ਼ਾਂ ਨਾ ਕਰੋ ਤੇ ਆਹ ਚੀਜ਼ਾਂ ਜਿੰਨਾ ਰੋਕ ਸਕਦੇ ਹੋ ਰੋਕੋ ਵੀਰੋ। ਮੈਂ ਤਾਂ ਤੁਹਾਨੂੰ ਇਹੀ ਚੀਜ਼ ਕਹਾਂਗਾ, ਅਵੋਇਡ ਦਿਸ ਨੰਗਪੁਣਾ।
बात तो सही है।
ਮੋਟਰੀ ਬਲਾਈਕ, ਮੈਂ ਤੈਨੂੰ ਵੀ ਕਨਫਰਮ ਕਰਦੀ ਵੀ ਮੇਰੀ ਬਾਰ-ਬਾਰ ਵੀਡੀਓ ਪਾਣੀਆਂ ਬੰਦ ਕਰ ਦੋ। ਮੈਂ ਤੁਹਾਨੂੰ ਕਿੰਨੀ ਵਾਰੀ ਇੱਕੋ ਚੀਜ਼ ਦੀ ਵੀਡੀਓ ਮੈਂ ਬਾਰ-ਬਾਰ ਨਹੀਂ ਪੋਸਟ ਕਰਨੀ ਹੈਗੀ। ਇਹ ਨਾ ਹੋਵੇ ਮੈਨੂੰ ਨੈਕਸਟ ਟਾਈਮ ਕੋਈ ਹੋਰ ਕੋਈ ਸਟੈਪ ਚੱਕਣਾ ਪਵੇ। ਮੈਂ ਲਾਸਟ ਟਾਈਮ ਫੋਨ ਕਰਦੀ ਵੀ ਸਾਰਿਆਂ ਨੂੰ ਮੇਰੀ ਵੀਡੀਓ ਐਂਡ ਪਰਸਨਲ ਪਿਕ ਚੱਕਣੀਆਂ ਬੰਦ ਕਰੋ।
प्लीज, ये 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 अच्छा नहीं।
ਕਿੰਨਾ ਬੋਲ ਗਏ, ਜਾਂ ਪਾਣੀ ਪੂਣੀ ਪੀ ਲੈ, ਗਲਾ ਸੁੱਕ ਗਿਆ ਹੋਣਾ ਹੈ।
有人。
ਹੱਦ ਕੀਤੀ ਵੀ ਹੈ। ਹੋ ਸੇਮ ਡਾਇਲੌਗ, ਭੈਣ ਸੌਰੀ, ਗਾਲ ਨਿਕਲ, ਗਾਲ ਨਾ ਕੱਢ, ਫੈਮਿਲੀ ਪ੍ਰੋਬਲਮ, ਸੌਰੀ ਨਿਕਲ ਗਈ। ਸੇਮ ਗੱਲਾਂ, ਸੇਮ ਹੀ। ਮੈਂ ਬਾਰ-ਬਾਰ ਕਹਿ ਰਹੀ ਤੈਨੂੰ, ਮੈਨੂੰ ਇੱਦਾਂ ਨਾ ਕਰ, ਸੇਮ ਚੀਜ਼ਾਂ, ਹਰੇਕ ਬੰਦਾ ਸੇਮ ਚੀਜ਼ਾਂ। ਕੋਈ ਵੀਡੀਓ ਨਹੀਂ ਇਹਨਾਂ ਦੀ ਲੀਕ ਕੋਈ ਕੁਛ ਨਹੀਂ ਹੋਇਆ, ਸਿਰਫ ਪੈਸੇ ਦਾ। ਚਾਰ ਪੈਸੇ, ਸੌ ਪੰਜਾਹ ਰੁਪਏ ਇਹਨਾਂ ਨੂੰ ਦੇ ਦਿੰਦੇ ਆ ਪੇਜਾਂ ਵਾਲਾ, ਆ ਥੱਲੇ I D mention ਕਰ ਦਿੰਦੇ ਆ, ਪੇਜਾਂ ਵਾਲੇ ਦੇ ਫੋਲੋਵਰ ਵੱਧ ਜਾਂਦੇ ਆ ਤੇ ਬਸ ਓਏ ਮੇਰੀ ਫੇਵਰਟ ਲੀਕ ਹੋ ਗਈ। ਇਹਨਾਂ ਨੂੰ ਇਹ ਨਹੀਂ ਪਤਾ ਕਿ ਤੁਸੀਂ ਰੋਕ ਨਹੀਂ ਰਹੇ, ਤੁਸੀਂ ਉਹ ਚੀਜ਼ ਨੂੰ ਦ- ਦੱਸ ਰਹੇ ਹੋ ਕਿ ਸਾਡੀ ਹੋ ਗਈ ਹੈ ਤੇ ਜਾ ਕੇ ਦੇਖੋ। ਇਹਨਾਂ ਨੂੰ ਇਹ ਚੀਜ਼ ਨਹੀਂ, ਇਹਨਾਂ ਨੂੰ ਪ- ਦਿਮਾਗ ਹੋਏਗਾ ਤੇ ਕਰਨਗੇ ਨਾ। ਦਿਮਾਗ ਵੀ ਤੇ ਮੇਨ ਚੀਜ਼ ਆ, ਬਿਨਾਂ ਦਿਮਾਗ ਤੋਂ ਥੋੜੀ ਕੁਛ ਹੋ ਸੇ। ਮੇਰੀ ਵੀਡੀਓ ਪਾਉਣੀਆਂ ਬੰਦ ਕਰੋ ਤੁਸੀਂ, ਪਹਿਲਾਂ ਇਹ ਚੀਜ਼ਾਂ ਬੋਲਣੀਆਂ ਬੰਦ ਕਰੋ। ਕੁੱਤਾ ਦੇਖੂਗਾ ਤੇ ਭੌਂਕੂਗਾ, ਕੁੱਤੇ ਨੂੰ ਮੌਕਾ ਹੀ ਨਾ ਦਿਓ ਕਿ ਉਹ ਭੌਂਕੇ ਕਿਸੇ ਤੇ। ਫਿਰ ਕਹਿੰਦੇ ਨੇ ਸਾਨੂੰ ਕੁੜੀਆਂ ਨੂੰ ਗਲਤ ਬੋਲਿਆ ਜਾਂਦਾ ਹੈ। ਹੂੰ ਮੁੰਡਿਆਂ ਦੀ ਸੋਚ ਮਾੜੀ ਹੈ। ਸਹੀ ਹੈ, ਸਹੀ ਗੰਦ ਤੁਸੀਂ ਪਾਓ ਤੇ ਸੋਚ ਮੁੰਡਿਆਂ ਦੀ ਮਾੜੀ ਹੈ। ਰੱਬਾ ਇਨਸਾਫ ਦੀ ਗੱਲ ਕਰ, ਚੰਗੀਆਂ ਚੀਜ਼ਾਂ ਨਹੀਂ ਹੈਗੀਆਂ ਇਹ, ਮੁੰਡੇ ਵੀ ਰੱਬ ਦੇ ਰੂਪ ਨੇ। ਸੋ ਗਾਇਸ, ਤੁਸੀਂ ਇਹਨਾਂ ਤੋਂ ਅਵੋਇਡ ਕਰੋ, ਇਹ ਕੋਈ ਕੁਛ ਨਹੀਂ ਹੈਗਾ, ਇਹ ਸਿਰਫ ਫੇਕ ਪ੍ਰਮੋਸ਼ਨਾਂ ਨੇ, ਹੋਰ ਕੁਛ ਵੀ ਨਹੀਂ ਹੈਗਾ। ਤੇ ਵੀਡੀਓ ਨਾਲ ਐਂਡ ਤੱਕ ਬਣੇ ਪਏ ਤੁਸੀਂ, ਲਵ you so ਮੱਚ ਹੈ। ਵੀਡੀਓ ਨੂੰ ਹੁਣ ਕਰਨ ਲੱਗੇ ਆਪਾਂ ਐਂਡ। ਜਿਨ੍ਹਾਂ ਨੇ ਚੈਨਲ ਨਹੀਂ ਨਾ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਚੈਨਲ ਤੇ ਪੁਰਾਣੇ ਆ, ਉਹ ਚੈਨਲ ਤੇ ਕਮੈਂਟ ਕਰ ਦਿਓ, ਤੇ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ ਉਹ ਕਮੈਂਟ ਜ਼ਰੂਰ ਕਰਿਆ ਕਰੋ। ਤੇ ਉਹਦੇ ਨਾਲ ਜੋ ਵੀ ਤੁਹਾਨੂੰ ਮੇਰੀ ਗਲਤ ਗੱਲ ਲੱਗੀ ਮੈਨੂੰ ਦੱਸੋ, ਜੋ ਉਹਦੀ ਗਲਤ ਗੱਲ ਲੱਗੀ ਉਹਨੂੰ ਦੱਸੋ, ਉਹਦੇ ਕਮੈਂਟਾਂ 'ਚ ਹੀ ਦੱਸਣਾ ਆ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਨੈਕਸਟ ਵੀਡੀਓ 'ਚ। Bye bye, take care so much, bye bye.